ਨੇ, ਜਿਨ੍ਹਾਂ ਨੇ Kisan Anthem ਗਾਣਾ ਵੀ ਗਾਇਆ, ਜੋ ਕਿ ਬੜਾ ਮਕਬੂਲ ਕੀਤਾ ਗਿਆ ਕਿਸਾਨੀ ਅੰਦੋਲਨ ਦੇ ਵਿੱਚ। ਨੌਜਵਾਨਾਂ ਦੇ ਟਰੈਕਟਰਾਂ ਤੇ ਲਗਾਤਾਰ ਇਹ ਗਾਣਾ ਵੱਜ ਰਿਹਾ ਤੇ ਇਸ ਗਾਣੇ ਨੂੰ ਬੈਨ ਵੀ ਕਰ ਦਿੱਤਾ ਗਿਆ ਸੀ YouTube ਉੱਪਰ। ਅਸੀਂ ਉਸ ਸੰਬੰਧੀ ਗੱਲਬਾਤ ਕਰਾਂਗੇ। ਸਾਡੇ ਨਾਲ ਸ਼੍ਰੀ ਬਰਾੜ ਨੇ ਤੇ ਹੋਰ ਉਹਨਾਂ ਦੇ ਜਿਹੜੇ ਨਾਲ ਸਹਿ ਜਿਹੜੇ ਕਲਾਕਾਰ ਨੇ, ਉਹਨਾਂ ਨਾਲ ਗੱਲਬਾਤ ਕਰਾਂਗੇ। ਬਰਾੜ ਸਾਹਿਬ, ਜਿਹੜਾ ਗਾਣਾ, ਜਿਹੜਾ ਐਂਥਮ ਬੈਨ ਕਰ ਦਿੱਤਾ ਗਿਆ ਸੀ, ਉਹਦੇ ਪਿੱਛੇ ਕੀ ਕਾਰਨ ਲੱਗਦਾ ਤੁਹਾਨੂੰ?
Kisan Anthem ਬੈਨ, ਇਹਦੇ ਕਈ ਚੀਜ਼ਾਂ ਸੀਗੀਆਂ, ਕਈ ਸਟ੍ਰਾਈਕਾਂ ਸੀਗੀਆਂ। ਅਸੀਂ ਗੱਲ-ਗੁੱਲ ਕਰਕੇ ਉਹਨਾਂ ਨੂੰ ਸਮਝਾਇਆ। ਇੱਕ ਵੀਰ ਤੋਂ ਗਲਤ ਹੋ ਗਿਆ ਸੀਗਾ ਤਾਂ ਉਹਨਾਂ ਨੇ ਵੀ ਸਟ੍ਰਾਈਕ ਵਾਪਸ ਲਈ ਉਸ ਦੀ, ਤਾਂ ਹੁਣ ਵਾਪਸ ਆ ਚੁੱਕਿਆ। ਅੱਗੇ ਸਟ੍ਰਾਈਕ ਜੇ ਫਿਰ ਹੁੰਦੀ ਆ, ਫਿਰ ਤੋਂ ਲੈ ਕੇ ਆਵਾਂਗੇ, ਕਿਉਂਕਿ ਗਾਣਾ ਕਮਰਸ਼ੀਅਲ ਹੀ ਨਹੀਂਗਾ, ਨਾ ਇਹ ਸਾਡਾ ਹੈਗਾ, ਇਹ ਆਮ ਲੋਕਾਂ ਲਈ ਹੈ।
ਜਦੋਂ ਦਾ ਸਟ੍ਰਾਈਕ ਕੀਤਾ ਨਾ, ਉਦੋਂ ਦਾ ਮਤਲਬ ਡਬਲ ਵੱਜਣ ਲੱਗ ਗਿਆ ਗਾਣਾ, ਉਸ ਤੋਂ ਵੀ ਡਬਲ, ਮਤਲਬ ਜਿੰਨਾ ਕੁ ਵੀ ਆਪਾਂ ਸੋਚਿਆ ਨਹੀਂ ਸੀ। ਹਰੇਕ ਟਰਾਲੀ, ਦੂਸਰੀ ਟਰਾਲੀ ਤੇ ਗਾਣਾ ਇਹੀ ਚੱਲਦਾ ਹੁੰਦਾ।
ਜਿਸ ਤਰੀਕੇ ਨਾਲ ਕਿਸੇ ਚੀਜ਼ ਨੂੰ ਦਬਾਇਆ ਜਾਂਦਾ ਤਾਂ ਪ੍ਰੈਸ਼ਰ ਨਾਲ ਨਿਕਲਦੀ ਹੈ ਤਾਂ ਉਹ
ਬਿਲਕੁਲ ਜੀ, ਬਿਲਕੁਲ ਬਿਲਕੁਲ। ਸਾਨੂੰ ਵੀ ਹੰਗਾਰਾ ਮਿਲਿਆ ਸੀ ਵੀ ਅੱਗੇ ਨੂੰ ਇਦਾਂ ਦੇ ਗਾਣੇ ਹੋਰ ਬਣਾਵਾਂਗੇ, ਹਨਾ, Kisan Anthem ਟਾਈਪ ਵੀ।
ਤੇ ਅਸੀਂ ਚਾਹੁੰਦੇ ਹਾਂ ਕਿ ਤੁਸੀਂ ਜਿਹੜੇ ਗਾਣੇ ਦੇ ਕੋਈ ਲਫ਼ਜ਼ ਸਾਡੇ ਨਾਲ ਸਾਂਝੇ ਕਰੋ।
ਜ਼ਰੂਰ, ਸਾਰੇ ਤਿੰਨੋਂ ਹੀ ਗਾਉਂਦੇ ਆ।
ਹੂੰ। ਬਾਬੇ ਨਾਨਕ ਦੀ ਸੋਚ ਤੇ ਪਹਿਰਾ ਦੇਾਂਗੇ ਠੋਕ ਕੇ, ਦਰਿਆਵਾਂ ਵਾਂਗੂ ਮੁੜਦੇ ਨਹੀਂ ਕੋਈ ਦੇਖੇ ਸਾਨੂੰ ਰੋਕ ਕੇ, ਬਾਜਾਂ ਵਾਲੇ ਦੀ ਸੋਚ ਤੇ।
ਉਹ ਛੱਤੀ ਸੌ ਜਾਂਦੇ ਫੋੜ ਛੂਕਦੇ ਵਿੱਚੇ ਕਾਰਾਂ ਥਾਰਾਂ, ਉਹ ਬੁੱਕ ਦੇ ਪੁੱਤ ਕਿਸਾਨਾਂ ਦੇ ਲਾ ਇਨਕਲਾਬ ਦਾ ਨਾਰਾ। ਤੇਰੇ ਵਾਂਗੂ ਸਾਨੂੰ ਹੇਰ ਫੇਰ ਘੱਟ ਆਉਂਦੇ ਐ ਨਹੀਂ ਰਹੀਂ ਬਚ ਕੇ, ਹੋ ਰਹੀ ਬਚ ਕੇ ਦਿੱਲੀ ਏ ਤੁਰੇ ਜੱਟ ਆਉਂਦੇ ਐ ਨਹੀਂ ਰਹੀ ਬਚ ਕੇ, ਹੋ ਰਹੀ ਬਚ ਕੇ ਦਿੱਲੀ ਏ ਅੱਕੇ ਜੱਟ ਆਉਂਦੇ ਐ ਨਹੀਂ ਰਹੀ ਬਚ ਕੇ।
ਬਰਾੜ ਸਾਹਿਬ, ਤੁਹਾਡਾ ਜੇ ਤੁਹਾਡੀਆਂ ਲੈਣਾ ਹੈ ਬਰਾੜ।
ਜੀ। ਬਾਬੇ ਨਾਨਕ ਨੇ ਸਾਨੂੰ ਸੀ ਕਿਸਾਨੀ ਬਖਸ਼ੀ, ਬਾਜਾਂ ਵਾਲੇ ਨੇ ਕਲਮਾਂ ਤੇ ਖੰਡੇ ਦਿੱਲੀਏ। ਰਹਿੰਦੀ ਦੁਨੀਆ ਦੇ ਤੱਕ ਰਹਿਣੇ ਚੂਲਦੇ, ਨਕਸ਼ੇ ਤੇ ਕੇਸਰੀ ਏ ਝੰਡੇ ਦਿੱਲੀਏ। ਯਾਦ ਰੱਖੀ ਜਿੱਤ ਕੇ ਤੂੰ ਛੱਡੀ ਹੋਈ ਐ, ਤੇ ਛੱਡ ਕੇ ਸੀ ਸੇਜ ਬਣੇ ਕੰਡੇ ਦਿੱਲੀਏ। ਸ਼੍ਰੀ ਬਰਾੜਾ ਐਸੀ ਕਲਮ ਤੇ ਲਾਹਨਤਾਂ, ਡੁੱਬਦੀ ਕਿਸਾਨੀ ਦੇ ਨਾ ਕੰਮ ਆਈ ਜੇ। ਤੇਰੇ ਵਾਂਗੂ ਬਗਦਾਦੀ ਵੀ ਸੀ ਰੱਖਦਾ ਉਹ ਸ਼ੌਂਕ ਸ਼ੇਰਾ ਤਾਨਾਸ਼ਾਹੀ ਦੇ। ਤੇਰੇ ਵਾਂਗੂ ਬਗਦਾਦੀ ਵੀ ਸੀ ਰੱਖਦਾ ਉਹ ਸ਼ੌਂਕ ਬੜੇ ਤਾਨਾਸ਼ਾਹੀ ਦੇ। ਜੀ।
Kisan Anthem ਤੋਂ ਬਾਅਦ ਕੋਈ ਅਗਲਾ ਪਲੈਨਿੰਗ, ਇਸ ਜਿਹੜਾ ਮੋਰਚਾ ਚੱਲ ਰਿਹਾ ਇਸ ਤੇ ਕੋਈ ਅਗਲਾ ਗੀਤ ਤੁਹਾਡਾ ਹੋਵੇ?
ਅਗਲਾ ਇੱਕ ਮੈਂ ਸੋਚਿਆ ਸੀ, ਕਿਉਂਕਿ Kisan Anthem ਨੈਸ਼ਨਲ ਮੀਡੀਆ ਨੇ ਵੀ ਚੱਕਿਆ ਇੰਨਾ ਇਹਦਾ, ਤਾਂ ਉਸ ਤੋਂ ਬਾਅਦ ਇੱਕ ਕਾਫੀ ਲੋਕਾਂ ਨੂੰ ਪ੍ਰੋਬਲਮ ਸੀ, ਕਿਉਂਕਿ ਅੰਦੋਲਨ ਇਕੱਲੇ ਪੰਜਾਬ ਦਾ ਨਹੀਂਗਾ, ਅੰਦੋਲਨ ਸਾਰੇ ਇੰਡੀਆ ਦਾ ਹੈ। ਕਈ ਜਿਹੜੇ ਜਿਹੜੇ ਪੰਜਾਬੀ ਘੱਟ ਸਮਝਦੇ, ਉਹਨਾਂ ਨੂੰ ਪ੍ਰੋਬਲਮ ਸੀ ਕਿ ਸਾਨੂੰ ਗਾਣਾ ਸਮਝ ਨਹੀਂ ਆਉਂਦਾ।
ਸਮਝ ਨਹੀਂ ਆਉਂਦਾ।
ਤਾਂ ਮੈਂ ਕਰ ਰਿਹਾ ਕੋਸ਼ਿਸ਼ ਕਿ ਇੱਕ ਹਿੰਦੀ ਗਾਣਾ ਲੈ ਕੇ ਆਵਾਂ ਇਦਾਂ ਦਾ।
ਬਿਲਕੁਲ, ਜਿਸ ਨਾਲ ਸਾਰੇ ਮਤਲਬ ਆਵਾਜ਼ ਜਾਵੇ।
ਬਿਲਕੁਲ।
ਜਿਹੜੀ ਅਸੀਂ ਗੱਲ ਕਰੀਏ ਕਿ ਜਿਸ ਤਰੀਕੇ ਨਾਲ ਉਸ ਗਾਣੇ ਦੇ ਵਿੱਚ ਹਰਿਆਣੇ ਨਾਲ ਵੀ ਬਾਈ ਜੀ ਨੇ ਗੱਲ ਕਹੀ ਹੈ ਕਿ ਪੰਜਾਬ ਹਰਿਆਣੇ ਦੀ ਵੀ ਉਹਦੇ ਵਿੱਚ ਇੱਕ ਲਾਈਨ ਐਡ ਕੀਤੀ ਗਈ ਹੈ, ਟੱਪ- ਹਾਂ, ਉਹਨਾਂ ਨੇ ਵੀ ਗਾਇਆਗਾ। ਆਉਣ ਵਾਲੇ ਸਮੇਂ ਦੇ ਵਿੱਚ ਜਿਹੜਾ ਤੁਹਾਨੂੰ ਲੱਗਦਾ ਕਿ ਪੰਜਾਬੀ ਇੰਡਸਟਰੀ ਦਾ ਹੁਣ ਜਿਹੜਾ ਰੁੱਖ ਹੈ ਉਹ ਬਦਲਦਾ ਨਜ਼ਰ ਆ ਰਿਹਾ ਹੁਣ?
ਬਿਲਕੁਲ ਜੀ, ਬਿਲਕੁਲ ਬਦਲਦਾ ਹੋਊਗਾ ਜੀ, ਬਦਲੂਗਾ, ਬਿਲਕੁਲ ਬਦਲੂਗਾ।
ਪੰਜ- ਪਹਿਲਾਂ ਪੰਜਾਬੀ ਗਾਣੇ ਹੋਰ ਤਰੀਕੇ ਦੇ ਸੀ, ਹੁਣ ਹੋਰ ਤਰੀਕੇ, ਜਾਣੀ ਕਿ ਇੰਡਸਟਰੀ ਨੇ ਹੁਣ ਪੂਰਾ ਰੁੱਖ।
ਬਾਈ ਗਾਣੇ ਤਾਂ ਸ਼ੁਰੂ ਤੋਂ ਹੀ ਇੱਕੋ ਜੈਸੇ ਹੀ ਚੱਲਦੇ ਆ ਰਹੇ ਨੇ। ਉਹ ਮਾਹੌਲ ਹੁੰਦਾ ਹੈ ਵੀ ਕਿਵੇਂ ਦਾ ਕ੍ਰੀਏਟ ਕਰਨਾ, ਕੀ ਸਿਸਟਮ ਹੈ। ਹੁਣ ਇਦਾਂ ਦੇ ਗਾਣੇ ਲੋਕ ਸੁਣਨ ਲੱਗੇ ਨੇ, ਮਤਲਬ ਉਹਦੇ ਵਾਸਤੇ ਹੰਗਾਰਾ ਮਿਲਿਆ ਸਾਨੂੰ ਵੀ ਅਸੀਂ ਹੋਰ ਕਰਾਂਗੇ ਇਦਾਂ ਦੇ, ਹਨਾ? ਜੇ ਸੁਣਨਗੇ ਲੋਕ ਹੋਰ ਆਪਾਂ ਕਰਾਂਗੇ। ਹੁਣ ਇਹਦੇ ਨਾਲ ਦੇਖੋ ਕਿੰਨਾ ਫਰਕ ਪਿਆ, ਲੋਕੀ ਕਿੰਨਾ ਸੁਣ ਰਹੇ ਨੇ ਗਾਣਾ, ਕਿੰਨੀ ਪੋਜ਼ਿਟਿਵਿਟੀ ਸਪਰੈਡ ਹੋ ਰਹੀ ਆ, ਸਮਝਦੇ ਹੋ ਗੱਲ?
ਹੁਣ ਇਹ ਤਾਂ ਕਹਿ ਸਕਦੇ ਆ ਨਾ ਕਿ ਜਿਹੜਾ ਮਤਲਬ ਮਾਹੌਲ ਵੀ ਚੇਂਜ ਹੋ ਚੁੱਕਿਆ ਹੈ, ਮਤਲਬ ਜਿਹੜੀ ਅਸੀਂ ਗੱਲ।
ਬਿਲਕੁਲ ਜੀ, ਬਿਲਕੁਲ ਬਿਲਕੁਲ ਬਿਲਕੁਲ, ਮਾਹੌਲ ਚੇਂਜ ਹੋ ਚੁੱਕਾ।
ਇਹ ਸਨ ਪੰਜਾਬ Kisan Anthem ਜਿਹੜਾ ਗਾਣਾ ਆਇਆ ਸੀ ਉਹਦੀ ਪੂਰੀ ਟੀਮ, ਜਿਨ੍ਹਾਂ ਨੇ ਸਾਡੇ ਨਾਲ ਗੱਲਬਾਤ ਕੀਤੀ, ਜਿਨ੍ਹਾਂ ਕਿਹਾ ਕਿ ਆਉਣ ਵਾਲੇ ਸਮੇਂ ਦੇ ਵਿੱਚ ਜਿਹੜੀ ਆ ਹੋਰ ਵੀ ਜਿਹੜੇ ਆ ਗਾਣੇ ਆਉਣਗੇ। ਹੋ ਸਕਦਾ ਹੈ ਕਿ ਜਿਹੜਾ ਕਿ ਪੂਰੇ ਦੇਸ਼ ਦੇ ਵਿੱਚ ਪੂਰੇ ਦੇਸ਼ ਦੇ ਕਿਸਾਨਾਂ ਲਈ ਅਸੀਂ ਹਿੰਦੀ ਦੇ ਵਿੱਚ ਵੀ ਜਿਹੜਾ ਆਉਣ ਵਾਲਾ ਸਮੇਂ ਦੇ ਵਿੱਚ ਗਾਣਾ ਕੱਢੀਏ। ਨਾਲ ਹੀ ਉਹਨਾਂ ਕਿਹਾ ਕਿ ਜਿਹੜਾ ਇਹ ਮੋਰਚਾ ਹੈ, ਇਹਦੀ ਚੜ੍ਹਦੀ ਕਲਾ ਹੈ।